ਚੱਲ ਰਿਹਾ ਹੈ ਦੇਖੋ ਇਹ ਸਾਡੀ ਮੰਥਲੀ ਮੀਟਿੰਗ ਹੁੰਦੀ ਹੈ ਜਿਹੜੀ ਕਿ ਅਸੀਂ ਮਗਲੇ 3-4 ਮਹੀਨਿਆਂ ਤੋਂ ਕਿਉਂਕਿ ਪਾਰਲੀਮੈਂਟ ਦੇ ਇਲੈਕਸ਼ਨ ਸੀਗੇ ਐਂਡ ਉਸ ਤੋਂ ਬਾਅਦ ਸਾਡਾ ਜਲੰਧਰ ਬਾਏ ਇਲੈਕਸ਼ਨ ਆ ਗਿਆ ਇਸ ਕਰਕੇ ਅਸੀਂ ਆਪਣੀ ਮੰਥਲੀ ਮੀਟਿੰਗ ਜਿਹੜੀ ਕਰਨੀ ਹੁੰਦੀ ਉਹ ਨਹੀਂ ਕਰ पाए ਸੋ ਅੱਜ ਸੈਸ਼ਨ ਤੋਂ ਬਾਅਦ ਸਾਰਿਆਂ ਨਾਲ ਸਲਾਹ ਕਰਕੇ ਅਸੀਂ ਇਹ ਮੀਟਿੰਗ ਰੱਖੀ ਹੈ ਜਿਹਦੇ ਵਿੱਚ ਸਾਡੀ ਚਰਚਾ ਹੁੰਦੀ ਹੈ ਕਿ ਔਨ ਵਾਲੇ ਇਸ਼ੂਸ ਕੀ ਨੇ ਆਰਗੇਨਾਈਜੇਸ਼ਨ ਨੂੰ ਕਿਵੇਂ ਮਜ਼ਬੂਤ ਕਰਨਾ ਹੈ ਕੀ ਸਾਡੇ ਚ ਕਮੀਆਂ ਪੇਸ਼ੀਆਂ ਹੈਗੀਆਂ ਉਹਨਾਂ ਨੂੰ ਠੀਕ ਕਿਵੇਂ ਕਰਨਾ ਹੈ ਮੈਚੂਲੀਰ ਵਿੱਚ ਬਾਏ ਇਲੈਕਸ਼ਨ ਹੈ ਸਾਡੇ 4 ਉਹਨਾਂ ਤੇ ਸਾਡੀ ਕੀ ਭੂਮਿਕਾ ਹੋਣੀ ਚਾਹੀਦੀ ਹੈ ਕਿੱਦਾਂ ਅਸੀਂ ਚੋਣ ਲੜਨਾ ਹੈ ਉਹ ਸਾਰੀਆਂ ਗੱਲਾਂ ਤੇ ਸਾਡੇ ਸਾਰੇ ਜਿਹੜੇ ਬਰਿਸ਼ ਲੀਡਰ ਸਹਿਬਾਨ ਨੇ ਉਹ ਆਪਣੇ ਆਪਣੇ ਵਿਚਾਰ ਰੱਖਦੇ ਨੇ ਕਿਉਂਕਿ ਔਰ ਸਾਨੂੰ ਹਰ ਹਲਕੇ ਦੀ ਹੈ ਜਿਹੜੀ ਉਹ ਤਕਰੀਬਨ ਜਾਣਕਾਰੀ ਮਿਲ ਜਾਂਦੀ ਹੈ ਇਸ ਮੀਟਿੰਗ 'ਚ ਸੋ ਇਹ ਡਿਲੇ ਸੀਗੀ ਉਲਟਾ ਪਾਰਲੀਮੈਂਟ ਤੋਂ ਬਾਅਦ ਹੋਈ ਨਹੀਂ ਡਿਸਟ੍ਰਿਕਟ ਕਮੇਟੀਆਂ ਦੀ ਸਾਡੀ ਹਰ ਮੰਥਲੀ ਮੀਟਿੰਗਸ ਹੁੰਦੀ ਹੈ ਬਲਾਕ ਦੀ ਹੁੰਦੀ ਹੈ ਸੋ ਇਸ ਕਰਕੇ ਉਹ ਡਿਸਟ੍ਰਿਕਟਸ ਦੀਆਂ ਤਾਂ ਹੋ ਗਈਆਂ ਸੀ ਲੇਕਿਨ ਕੰਟੈਸਟਡ ਕੈਂਡੀਡੇਟਸ ਅੰਡਰ ਜਿਹੜੇ ਸੀਨੀਅਰ ਲੀਡਰਸ ਨੇ ਉਹ ਮੀਟਿੰਗ ਨਹੀਂ ਹੋ ਪਾਈ ਸੀ ਸੋ ਇਸ ਕਰਕੇ ਅੱਜ ਮੀਟਿੰਗ ਰੱਖੀ ਕਲ ਸਰ ਜਿਹੜਾ ਕਿ ਮੈਂਬਰਸ਼ਿਪ ਮਿਹਨਤਰੀ ਤੇ ਜਾਖੜ ਸਾਹਿਬ ਨੇ ਇਸੇ ਤਰ੍ਹਾਂ ਦੇ ਉੱਪਰ ਕਿਹਾ ਵੀ ਬਦਾਨ ਸਭਾ ਦੇ ਵਿੱਚ ਵੀ ਔਰ ਬਾਹਰ ਵੀ ਤੇ ਦੋਨੋਂ ਰਲੇ ਹੋਏ ਆ ਮਜੂਦਾ ਸਰਕਾਰ ਔਰ ਆਪੋਜੀਟ ਡਾਇਰੈਕਸ਼ਨ ਨਾਲ ਦੇ ਵਿੱਚ ਦੇਖੋਨ ਜਾਖੜ ਸਾਹਿਬ ਮੈਂ ਉਹਨਾਂ ਬਾਰੇ ਕੁਝ ਕਹਿਣਾ ਨਹੀਂ ਚਾਹੁੰਦਾ ਉਹਨਾਂ ਨੂੰ ਤਾਂ ਨੀਤੀ ਕੋਈ ਉਧਕਾਰ ਹੀ ਨਹੀਂ ਰਿਹਾ ਜਿਸ ਵਿਅਕਤੀ ਨੇ ਪਹਿਲਾਂ ਕਾਂਗਰਸ ਬਤੌਰ ਪ੍ਰਧਾਨ ਰਹੇ ਔਰ ਕੈਂਪੇਨ ਕਮੇਟੀ ਦੇ ਚੇਅਰਮੈਨ ਰਹੇ ਪੂਰੀ ਕਾਂਗਰਸ ਦਾ ਜੋ ਜਨਾਜਾ ਕੱਢਿਆ ਉਹਨਾਂ ਲੋਕਾਂ ਨੇ ਟਾਈਮ ਪੋਸਟੇ ਹੁੰਦੇ ਰਿਆ 4 ਸਾਲ ਤੋ ਪੰਜਾਬ ਦੇ ਪ੍ਰਧਾਨ ਰਹੇਗੇ ਤਕਰੀਬਨ ਫਿਰ ਕੈਂਪੇਨ ਕਮੇਟੀ ਦੇ ਚੇਅਰਮੈਨ ਸੀਗੇ ਤੇ ਜਾਣ ਬੁਝ ਕੇ ਉਹਨਾਂ ਲੋਗਾ ਨੇ ਕਾਂਗਰਸ ਨੂੰ ਹਰਾਉਣ ਦਾ ਕੰਮ ਕੀਤਾ ਕਿਉਂਕਿ ਬੀਜੇਪੀ ਨਾਲ ਅੰਦਰ ਖਾਤੇ ਕਾਂਗਰਸ 'ਚ ਹੁੰਦਿਆ ਰਲੇ ਹੋਏ ਸਨ ਤਾਂ ਹੀ ਕਦੇ ਕਿਹਾ ਹਿੰਦੂ ਦੀ ਗੱਲ ਕਰਦੇ ਸਨ ਹਿੰਦੂ ਵਾਸਤੇ ਕੋਈ ਜਗ੍ਹਾ ਨਹੀਂ ਜਦ ਕੀ ਹੌਣ ਜਾਕਰ ਸਾਹਿਬ 21 ਸ਼ਬਦ ਨਹੀਂ ਬੋਲੇ ਬਤੌਰ ਪ੍ਰਧਾਨ ਉਹਨਾਂ ਨੂੰ ਕੋਈ ਹੋਰ ਜ਼ਿੰਮੇਵਾਰੀ ਨਹੀਂ ਦਿੱਤੀ ਗਈ ਲੱਗਦਾ ਸੀਗਾ ਕਿ ਸੈਟਰ ਦੇ ਵਿੱਚ ਗਵਰਨਮੈਂਟ ਤੋਂ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਜਾਊਗੀ ਹੁਣ ਕਿਉਂ ਨਹੀਂ ਗਿਆ ਗਿਆ ਕਿ ਬੀਜੇਪੀ ਨੇ ਕਿਸੇ ਹਿੰਦੂ ਨੂੰ ਕੋਈ ਇਮਤ ਨਹੀਂ ਦਿੱਤੀ ਸੋ ਮੇਰੇ ਕਹਿਣ ਦਾ ਮਤਲਬ ਹੈਗਾ ਕਿ 26 ਸਾਲਾਂ ਬਾਅਦ ਪਹਿਲੀ ਵਾਰੀ ਜਾਖੜ ਸਾਹਿਬ ਦੇ ਪ੍ਰਧਾਨ ਹੁੰਦੇ ਆ 21 ਸੀਟ ਬੀਜਪੀ ਨਹੀਂ ਜਿੱਤੀ ਅਦਰਵਾਈਜ਼ ਸਨੀ ਦਿਓਲ ਕਦੇ ਜਿੱਤ ਗਿਆ ਕਦੇ ਗਰਦਾਸਪੁਰ ਜਿੱਤ ਗਈ ਕਦੇ ਹਸ਼ਿਆਰਪੁਰ ਜਿੱਤ ਗਈ ਪਹਿਲੀ ਅਰੀ ਰਿਕਾਰਡ ਕਾਇਮ ਕੀਤਾ ਜਾਖੜ ਸਾਹਿਬ ਨੇ ਔਰ ਜਾਖੜ ਸਾਹਿਬ ਆਪ ਜਿੱਥੋਂ ਦੇ ਫਰੂਜ਼ਪੁਰ ਦੇ ਉੱਥੇ ਵੀ ਬੀਜਪੀ ਹਾਰੀ ਹੈ ਸੋ ਮੇਰੇ ਕਹਿਣ ਦਾ ਮਤਲਬ ਹੈ ਨੈਤਿਕਤਾ ਦੇ ਆਧਾਰ ਤੇ ਕਮ ਸਿਕਮ ਬੰਦੇ ਨੂੰ ਹੁਣ ਉਮਰ ਵੀ 17 ਦੇ ਹੋ ਗਏ ਨੇ ਜਾਖੜ ਸਾਹਿਬ ਹੁਣ ਤਾਂ ਢਲ ਜਾਣਾ ਚਾਹੀਦਾ ਹੈ ਉਹੀ ਮਾਈਂਡ ਸੈਟ ਉਹੀ ਯੱਕੜ ਉਹੀ ਰੋਗਿੰਸ ਮੈਨੂੰ ਲੱਗਦਾ ਕਿ ਹੁਣ ਤਾਂ ਨਿਮਰਤਾ ਹੋਣੀ ਚਾਹੀਦੀ ਹੈ ਇਸ ਉਮਰ 'ਚ ਇਹੋ ਜੀਆਂ ਗੱਲਾਂ ਨਹੀਂ ਬਾਕੀ ਜਾਖੜ ਸਾਹਿਬ ਬਹੁਤ ਆਪਣੇ ਆਪ ਚੋ ਸਿਆਣੇ ਨੇ ਕਿ ਕਿ ਅੱਜ ਸੈਸ਼ਨ ਦੇ ਵਿੱਚ ਮੇਰੇ ਕੋਲ ਆਇਆ ਹੈ ਪੰਚਾਇਤੀ ਚੋਣਾਂ ਦੇ ਜਿਹੜੀਆਂ ਸਿੰਬਲ ਦੇ ਉੱਤੇ ਨਹੀਂ ਲੜੀਆਂ ਜਾਣਗੀਆਂ ਇਹ ਕਿਹਾ ਗਿਆ ਹੈ ਕਿੰਦਾ ਇਹਨੂੰ ਦੇਖੋ ਮੈਨੂੰ ਇਸ ਗੱਲ ਬਾਰੇ ਨਹੀਂ ਪਤਾ ਕਿ ਪੰਚਾਇਤੀ ਚੋਣਾਂ ਜਿਹੜੀਆਂ ਪਹਿਲਾਂ ਸਰਪੰਚੀ ਦੀਆਂ ਸੀ ਜਾਂ ਮੈਂਬਰੀਆਂ ਦੀਆਂ ਸੀ ਮਾਨ ਸਾਹਿਬ ਉਹ ਤਾਂ ਕਦੇ ਵੀ ਨਹੀਂ ਹੋਈਆਂ ਕਦੇ ਵੀ ਨਹੀਂ ਹੋਈਆਂ ਕਦੇ ਵੀ ਸਿੰਬਲ ਤੇ ਨਹੀਂ ਹੋਈਆਂ ਇਹ ਕਿਹੜੀ ਪੰਚਾਇਤੀ ਚ ਉਹਨਾਂ ਦੀ ਗੱਲ ਕਰ ਰਹੇ ਹੈ ਮਾਨ ਸਾਹਿਬ ਮੈਨੂੰ ਪਤਾ ਨਹੀਂ ਕਿਉਂਕਿ ਬਦਲਾਵ ਦੀ ਪਾਰਟੀ ਹੈ ਨਾ ਬਦਲਾਵ ਹੈ ਹਰ ਚੀਜ਼ ਦੇ ਵਿੱਚ ਨੁਕਾ ਚੀਨੀ ਹਰ ਚੀਜ਼ ਦੇ ਵਿੱਚ ਕੋਈ ਨਾ ਕੋਈ ਨਵੀਂ ਗੱਲ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਜਿਹੜੀਆਂ ਸੀ ਉਹੀ ਚੋਣਾਂ ਚਿੰਤੇ ਹੁੰਦੀਆਂ ਸਨ ਪੰਚਾਇਤੀ ਚੋਣਾਂ ਔਰ ਮੈਂਬਰ ਪੰਚਾਇਤ ਔਰ ਸਰਪੰਚ ਦੀ ਚੋਣ ਕਦੇ ਚੁਣਾਈ ਤੇ ਨਹੀਂ ਹੋਈ ਅਨਦਰ ਥਿੰਗ ਮਾਈਟ ਵੀ ਇਹਨਾਂ ਦੇ ਮਨ 'ਚ ਖਸਤਾ ਹੋਵੇ ਕਿ ਯਾਰ ਇਹ ਨਾ ਹੋਵੇ ਵੀ ਚੋਣਾਂ ਚਿੰਤੇ ਲੜੀਏ ਪਿੰਡਾਂ 'ਚ ਤੇ ਸਾਰੀਆਂ ਹਰਜੀਏ ਤੇ ਵਿਰੋਧੀ ਇਹ ਕਹਿਣ ਕਿ ਇਹ ਤਾਂ ਸਰਕਾਰ ਫੇਰ ਹਰਗੀ ਕਿਉਂਕਿ ਉੱਥੇ ਤਾਂ ਬਾਈ ਇਲੈਕਸ਼ਨ ਨਹੀਂ ਨਾ ਹੋਣਾ ਉੱਥੇ ਜਨਰਲ ਇਲੈਕਸ਼ਨ ਹੈ ਬਾਈ ਇਲੈਕਸ਼ਨ ਤਾਂ ਲੁੱਟੀ ਜਾ ਸਕਦੀ ਹੈ ਪੈਸੇ ਨਾਲ ਦਲਬਲ ਨਾਲ ਸੋ ਇਹਨਾਂ ਨੇ ਕਿਹਾ ਡਰਦੇ ਆ ਨੇ ਮਤਾ ਹੀ ਪਾਸ ਕਰਦੇ ਹੋ ਹਾਲਾਂਕਿ ਉਹ ਹੁੰਦੀਆਂ ਨਹੀਂ ਕਦੇ ਵੀ ਇਹ ਕੋਈ ਪੰਚਾਇਤੀ ਚੋਣਾ ਅਸੀਂ ਇਹ ਪੰਚਾਇਤੀ ਚੋਣਾ ਅਸੀਂ ਚੋਣਾਂ ਚਿੰਤੇ ਨਹੀਂ ਲੜਾਂ ਹਾਂ ਜਿਹੜੇ ਜਿੱਤ ਜਾਣਗੇ ਉਹ ਅਸੀਂ ਅਪਣਾ ਲਾਂਗੇ ਕਹਾਂਗੇ ਸਾਡੀ ਜਿੱਤੇ 70% ਜਿਹੜਾ ਇਹ ਵੀ ਨਾਲ ਕਿਹਾ ਗਿਆ ਵੀ ਜਿਹੜੇ ਸਰਵ ਸੰਮਤੀ ਨਾਲ ਹੁੰਦੇ ਉਹਨਾਂ ਨੂੰ 5 ਲੱਖ ਰੁਪਏ ਦਵਾਗੇ ਔਰ ਨਾਲ ਉੱਥੇ ਹਸਪਤਾਲ ਔਰ ਸਟੇਡੀਅਮ ਖੋਲਾ ਗਿਆ ਸਰ ਇਹ ਕੋਈ ਨਵੀਂ ਥੋੜੀ ਗੱਲ ਹੈ 5 ਲੱਖ ਰੁਪਏ ਦੀ ਸਕੀਮ ਕਾਂਗਰਸ ਪਾਰਟੀ ਵੇਲੇ ਦੀ ਹੈ ਸਰਵ ਸੰਮਤੀ ਵੇਲੇ ਦੀ ਰਦਰ ਆਈ ਥਿੰਕ ਮੈਨੂੰ ਆਈ ਡੋਨਟ ਨੋ ਮੈਨੂੰ ਯਾਦ ਹੈ 10 ਲੱਖ ਰੁਪਏ ਦੀ ਸੀ ਇਹ ਨਵੀਂ ਕਿਹੜੀ ਗੱਲ ਹੈ ਉਹ ਜਿਹੜੀ ਹਸਪਤਾਲ ਖੋਲਣ ਦੀ ਗੱਲ ਕਰਦੇ ਹੋ ਯਾਰ ਕਿਉਂ ਝੂਠ ਮਾਰੀ ਜਾਂਦੇ ਹੋ ਮਾਨ ਸਾਹ ਕਿਹੜੇ ਸਟੇਡੀਅਮ ਦੀ ਗੱਲ ਕਰਦੇ ਹੋ ਜਿਹੜੇ ਪ੍ਰਾਣੇ ਸਟੇਡੀਅਮ ਸਾਡੇ ਬਣੇ ਗਏ ਕਿਰਪਾ ਕਰਕੇ ਉਹਨਾਂ ਦੇ ਵਿੱਚ ਗਾਵਾਂ ਮੱਝਾਂ ਚੱਲ ਰਹੀਆਂ ਉਹਨਾਂ ਨੂੰ ਹੀ ਬਹਾਲ ਕਰ ਲੋ ਆਲਰੇਡੀ ਜੋ ਸਟੇਡੀਅਮਸ ਸਾਡੇ ਕੋਲੇ ਬਣੇ ਆ ਇਹ ਹੀ ਤਾਂ ਪ੍ਰੋਬਲਮ ਹੈ ਸਿਸਟਮ ਦੀ ਇਹ ਹੀ ਤਾਂ ਸਰਕਾਰਾਂ ਦੀ ਦਿੱਕਤ ਹੈ ਵੈਲਨੈਸ ਸੈਂਟਰ ਹੁੰਦੇ ਸੀ ਇੱਕ ਵੈਲਨੈਸ ਸੈਂਟਰ ਜੀਰੇ ਕਰਕੇ ਸਾਡੀ ਕੇਂਦਰ ਦੇ ਹੈਲਥ ਮੈਂ ਕੁ ਮਹੀਨੇ ਸਾਡੀ ਗ੍ਰਾਂਟ ਰੋਕੀ ਵੀ ਹੈ ਇਹਨਾਂ ਨੇ ਮਾ ਦਿਆ ਸ਼ੇਰਾਂ ਨੇ ਵੈਲਨੈਸ ਸੈਂਟਰ ਨੂੰ ਆਮ ਆਦਮੀ ਸਿਪਾਈ ਕੇ ਸੈਂਟਰ ਬਣਾਤਾ ਜਿੱਥੇ ਸਾਡੀ ਬਣੀ ਸੀ ਜਿਵੇਂ ਵਾਧੀਆਂ ਗਿੱਦੜਵਾ ਹਵਕੇ ਚ ਵੈਲਨੈਸ ਸੈਂਟਰ ਆਲਰੇਡੀ ਐਸਟੈਬਲਿਸ਼ ਹੈ 30 ਸਾਲਾਂ ਦਾ ਉਰੇ ਉੱਤੇ ਲਿਖਤਾ ਉਹ ਦਾ ਬੋਰਡ ਲਾਤਾ ਕਿ ਨਾਓ ਇਟਸ ਆਮ ਆਦਮੀ ਪਾਰਟੀ ਕਲੀਨਿਕ ਦਾ ਉਹ ਜਿਹੜਾ ਆਮ ਆਦਮੀ ਪਾਰਟੀ ਦਾ ਉਹ ਮhalla ਕਲੀਨਿਕ ਦਾ ਲਾ ਪਰ ਉਹ ਸੈਂਟਰ ਸਰਕਾਰ ਅੜ ਕੇ ਬਿਠੀ ਹੈ ਕਿ ਯਾਰ ਤੁਸੀਂ ਵੈਲਨੈਸ ਸੈਂਟਰ ਦਾ ਨਾਮ ਬਦਲ ਕੇ ਤੁਸੀਂ ਆਮ ਆਦਮੀ ਪਾਰਟੀ ਕਰਤਾ ਆਹਾ ਮਹੱਲ ਕਲੀਨਿਕ ਕਰਤਾ ਆਮ ਆਦਮੀ ਪਾਰਟੀ ਦਾ ਕਲੀਨਿਕ ਵੀ ਸੋ ਦੈਟਸ ਦਾ ਪ੍ਰੋਬਲਮ ਮਸ਼ਹੂਰੀ ਦੀ ਜਿਹੜੀ ਆਦਤ ਹੈ ਨਾ ਉਹ ਜਾਂਦੀ ਨਹੀਂ ਹੈ ਬੰਦੇ ਦੀ ਤੁਸੀਂ ਮੈਂ ਇਹ ਹੀ ਕਹਿ ਰਿਹਾ ਕਿ ਜਿਹੜੇ ਚੱਲਦੇ ਸਟੇਡੀਅਮਸ ਹੈਗੇ ਨੇ ਮੈਂ ਦਿਖਾ ਦਿੰਦਾ ਗਿੱਦੜਬਾ ਦੇ ਬਹੁਤ ਸਾਰੇ ਪਿੰਡਾਂ ਚ ਸਟੇਡੀਅਮਸ ਬਣੇ ਨੇ ਬਹਾਲ ਕਰਾਂਗਾ ਉਹਨਾਂ ਨੂੰ ਨਵਾਂ ਸਟੇਡੀਅਮ ਬਥੇਰੇ ਹਲਕਿਆਂ ਚ ਨਵਾਂ ਔਰ ਮੈਨੂੰ ਦੱਸਦੇ ਹੁਣ ਤੱਕ ਕਿੰਨੇ ਖੋਲੇ ਕਦੋਂ ਉਹ ਦਾ ਐਲਾਨ ਕਰ ਦਿੰਦੇ ਐ ਮੈਂ ਯਾਦ ਹੈ ਮੈਂ ਜਿਹੜੋ ਵਿਧਾਨ ਸਭਾ ਚੁੰੰਦਾ ਸੀ ਇਹਨਾਂ ਐਮ ਐਲ اے ਕਹਿੰਦਾ ਸੀ ਜੀ ਉੱਥੇ ਸਟੇਡੀਅਮ ਬਣਾ ਦਿਓ ਕਹਿੰਦੇ ਨਹੀਂ ਨਹੀਂ ਉੱਥੇ ਮਨਰੇਗਾ ਦੇ ਰਾਹੀਂ ਸਟੇਡੀਅਮ ਬਣਾ ਦਿਆਂਗੇ ਹੁਣ ਤੱਕ ਮੈਂ ਅੱਜ ਤੁਹਾਨੂੰ ਕਹਿੰਦਾ 2.5 ਸਾਲ ਹੋ ਗਏ ਇੱਕ ਸਟੇਡੀਅਮ ਸਰਕਾਰ ਦੱਸਦੇ ਵੀ ਅਸੀਂ ਪੈਸੇ ਲਾ ਕੇ ਬਣਾਇਆ ਜੇ ਕੋਈ ਬਣਿਆ ਹੋਣਾ ਉਹ ਮਨਰੇਗਾ ਦੇ ਤਹਿਤ ਉਹ ਮਨਰੇਗਾ ਜਿਹਨੂੰ ਕਾਂਗਰਸ ਪਾਰਟੀ ਨੇ ਕਿਤੇ ਲਾਗੂ ਕੀਤਾ ਸੀ ਉਸ ਮਨਰੇਗਾ ਦੇ ਤਹਿਤ ਕੋਈ ਸਟੇਡੀਅਮ 2.5 ਸਾਲਾਂ ਚ ਬਣਿਆ ਉਹ ਨਾ ਅਦਰਵਾਈਜ਼ ਕੋਈ ਸਟੇਡੀਅਮ ਇਹਨਾਂ ਨੇ ਹਜ ਤੱਕ ਸਥਾਪਿਤ ਨਹੀਂ ਜਨਤ ਦੇ ਵਿੱਚ ਡੀਜੀਪੀ ਦੀ ਤਲਬੀ ਨੂੰ ਕਿਵੇਂ ਦੇਖਦੇ ਹੋ ਡੀਜੀਪੀ ਨੂੰ ਸਰਵ ਕਰਕੇ ਕਹਿੰਦੇ ਲਾਅ ਐ ਨੋਟਿਸਿਬਿਲਿਟੀ ਠੀਕ ਨਹੀਂ ਹੈ ਦੂਸਰੇ ਪਾਸੇ ਸੋ ਵਾਈ ਵਾਈ ਟੂ ਡੀਜੀਪੀ ਤਲਬੀ ਆਰ ਇੱਥੀ ਤੱਕ ਕਹਿੰਦੇ ਕਿ ਤੁਹਾਡੀ ਐਡਮਿਨਿਸਟ੍ਰੇਸ਼ਨ ਵੀਕ ਹੈ ਮਾਨ ਸਾਹਿਬ ਮੁੱਖ ਮੰਤਰੀ ਸਾਹਿਬ ਤੁਸੀਂ ਐਡਮਿਨਿਸਟ੍ਰੇਸ਼ਨ ਤੁਹਾਡੀ ਵੀਕ ਹੈ ਤੁਹਾਨੂੰ ਪਤਾ ਹੈ ਪੀ ਮੈਚੁਰ ਰਿਟਾਇਰਮੈਂਟ ਕਿੰਨੇ ਲੋਕ ਲੈ ਗਏ ਨੇ ਪੁਲਿਸ ਵਾਲੇ ਕਿਉਂਕਿ ਪੁਲਿਸ ਵਾਲਿਆਂ ਤੇ ਕਿਸੇ ਤਰੀਕੇ ਦਾ ਨਾਤਾ ਉਹਨਾਂ ਨੂੰ ਖੁੱਲ੍ਹ ਕੇ ਕੰਮ ਕਰਨ ਦਿੱਤਾ ਜਾ ਰਿਹਾ ਹੈ ਸ਼ਾਂ ਨੂੰ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਜਾਂਦਾ ਹੈ ਰਿਟਾਇਰਮੈਂਟ ਲੈ ਗਏ ਲੋਕ ਖਬਰ ਲੱਗੀ ਸੀ ਕੱਲ ਤੁਸੀਂ ਟ੍ਰਿਬਿਊਨ 'ਚ ਵੜੀ ਹੋਣੀ ਹੈ ਔਰ ਕਈਆਂ ਨੇ ਇੱਛਾ ਜ਼ਾਹਿਰ ਕੀਤੀ ਹੈ ਕਿ ਅਸੀਂ ਰਿਟਾਇਰ ਹੋਣੇ ਜਿਹੜੇ 50 50 70 70 ਲੱਖ ਰੁਪਏ ਤਨਖਾਹ ਲੈ ਰਹੇ ਨੇ ਪੁਲਿਸ ਵਾਲੇ ਮੈਂ ਨਹੀਂ ਕਹਿੰਦਾ ਕਿ ਪੁਲਿਸ ਚੰਗਾ ਕਰ ਰਹੀ ਹੈ ਬਿਲਕੁਲ ਨਹੀਂ ਚੰਗਾ ਹੋ ਰਿਹਾ ਐਂਡੂਰਾ ਜ਼ਿੰਮੇਵਾਰਤਾ ਗ੍ਰਹਿ ਮੰਤਰੀ ਹੈ ਤਲਬ ਕਿਰੂ ਕਰਨਾ ਹੈ ਡੀਜੀਪੀ ਨੂੰ ਵਿਚਾਰੇ ਨੂੰ ਕਿਉਂ ਤਲਬ ਕੀਤਾ ਹੈ ਗਲਤ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਹੀ ਹੋਣਾ ਚਾਹੀਦਾ ਮਾਫੀ ਮੰਗਣੀ ਚਾਹੀਦੀ ਹੈ ਦਿਨ ਦਿਹਾੜੇ ਕਤਲਿਆਂ ਗੋਲੀਆਂ ਕੱਲ ਫਿਰੋਜ਼ਪੁਰ ਚ ਜੋ ਹੋਇਆ ਗੋਲੀਆਂ ਚਲਾ ਚਲਾ ਕੇ ਛੱਲੀ ਕਰ ਦਿੱਤਾ ਇਹ ਮੈਨੂੰ ਲੱਗਦਾ ਹੀ ਨਹੀਂ ਕਿ ਪੰਜਾਬ ਹੈ ਇਹ ਤਾਂ ਬਿਹਾਰ ਤੋਂ ਟੱਪ ਗਿਆ ਹੈ ਔਰ ਓਰੀ ਜ਼ਿੰਮੇਵਾਰੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਲੈਣੀ ਚਾਹੀਦੀ ਹੈ ਗ੍ਰਹਿ ਮੰਤਰੀ ਉਹ ਨਹੀਂ ਹੈ ਚੀਫ ਮਿਨਿਸਟਰ ਉਹ ਨਹੀਂ ਹੈ ਡੀਜੀ ਨਹੀਂ ਹੈ ਡੀਜੀ ਲੱਕੂਗਾ ਹਾਂਜੀ ਹਾਂਜੀ ਕਰਦੇ ਜੀ ਡੀਜੀ ਦੀ ਤਲਬੀ ਜਾਨੀ ਕਿ ਦੁਕਾਨੀਆਂ ਅੱਖਾਂ ਢੰਡਾ ਕਰਦੇ ਰਾਜੀ ਅਸੀਂ ਪੀਆਲ ਪਾਈ ਸੀ ਹਾਈ ਕੋਰਟ ਵਿੱਚ ਮੁਕਸਰ ਤੇ ਗਿੱਦੜਵਾੜ ਚ ਸੀਵਰੇਜ ਨੂੰ ਲੈ ਕੇ ਕੀ ਤੁਹਾਡੇ ਕੋਲ ਡਾਟਾ ਆਇਆ ਸੀਗਾ ਤੇ ਕੋਰਟ ਨੇ ਵੀ ਕਿਹਾ ਕਿ ਰਿਪੋਰਟ ਮੰਗਿਆ ਸੀ ਦੇਖੋ 5 ਕਰੋੜ ਰੁਪਇਆ ਇਹਨਾਂ ਨੇ ਆਪਦੀ ਰੈਲੀ ਤੇ ਲਾਤਾ ਮੋੜ ਆਰਟੀਆਈ ਦੀ ਇਨਫੋਰਮੇਸ਼ਨ ਹੁਣ ਸੰਗਦਰਸ਼ਨ ਕਰ ਰਹੀ ਗਿੱਦੜਵਾੜ ਦੇ ਵਿੱਚ ਅਸੀਂ ਆਰਟੀ ਪਾਲਿਓ 50 ਲੱਖ ਰੁਪਏ ਦਾ ਇੱਕ ਸੰਗਦਰਸ਼ਨ ਹੋ ਰਿਹਾ ਹੁਣ ਸਾਡੇ ਗਿੱਦੜਵਾ ਨਾ ਕੇਵਲ ਗਿੱਦੜਵਾ ਤੇ ਮੁਕਸਰ ਇਹ ਗਿੱਦੜਵਾ ਮੁਕਸਰ ਦੀ ਗੱਲ ਨਹੀਂ ਉਹ ਤਾਂ ਮੈਂ ਪੀਆਲ ਉਥੋਂ ਦੀ ਪਾਈ ਹੈ ਕਿਸੇ ਹੀ ਸ਼ਹਿਰ ਦੇ ਵਿੱਚ ਸੀਵਰੇਜ ਦਾ ਇਨਾ ਮਾੜਾ ਹਾਲ ਹੈ ਪਾਣੀ ਸੜਕਾਂ ਤੇ ਤਰਿਆ ਫਿਰਦਾ ਇਹਨਾਂ ਕੋਲੇ ਪੂਰਤਾ ਬੰਦੋਬਸਤ ਤੇ ਮਸ਼ੀਨਾਂ ਨਹੀਂ ਹੈ ਜਿਹਦੇ ਨਾਲ ਰੀਸਿਲਟਿੰਗ ਕਰਨੀ ਸੀ ਉਹ ਸਿੱਟ ਕੱਢਣੀ ਹੁੰਦੀ ਹੈ ਹਰ ਸਾਲ ਉਰੇ ਅਸਤੇ ਬੱਕਟ ਮਸ਼ੀਨ ਚਾਹੀਦੀ ਹੈ ਸੁਪਰ ਚੱਕਰ ਮਸ਼ੀਨ ਚਾਹੀਦੀ ਹੈ ਇਹਨਾਂ ਕੋਲੇ ਹੈ ਨਹੀਂ ਹੈ ਸੁਪਰ ਚੱਕਰ ਕਿਰਾਏ ਤੇ ਲੈਂਦੇ ਆ ਇਹਨੂੰ ਕੋਈ ਪੈਸਾ ਦੇਣ ਨੂੰ ਹੈ ਨਹੀਂ ਕਿਉਂਕਿ ਉਹਰਾ ਕਾਫੀ ਕਿਰਾਇਆ ਜੇ 2 ਕਿਲੋਮੀਟਰ ਦਾ ਤੁਸੀਂ ਸਾਫ ਕਰਾਉਣਾ ਤਾਂ ਮੇਰੇ ਖਿਆਲ ਕਰੋੜ ਰੁਪਈਆ ਕੇ 50 70 ਲੱਖ ਰੁਪਈਆ ਚਾਹੀਦਾ ਹੈ ਸੂਪਰ ਸਕਰ ਮਸ਼ੀਨ ਨਾਲ ਉਹ ਸਾਰਾ ਉਹ ਇਹਨਾਂ ਨੇ ਸਫਾਈ ਨਹੀਂ ਕੀਤੀ ਮੀਂਹ ਨਾਲ بارش ਨਾਲ 2.5 ਸਾਲਾਂ ਤੋਂ ਉਹ ਜੰਮ ਗਿਆ ਪਾਣੀ ਮਲ ਕੇ ਸੜਕਾਂ ਤੇ ਤੁਰੇ ਫਿਰਦਾ ਫਿਰ ਮੈਂ ਇਹਨਾਂ ਨੂੰ ਚਿੱਠੀਆਂ ਲਿਖੀਆਂ ਮੰਤਰੀ ਨੂੰ ਲਿਖੀਆਂ ਇਸ ਦੇ باوجود ਜਦੋਂ ਕੋਈ ਕੰਮ ਨਹੀਂ ਚੱਲਿਆ ਤਾਂ ਫਿਰ ਮੈਂ ਹਾਈ ਕੋਰਟ ਜਾ ਕੇ ਇੱਕ ਪੀਐਲ ਪਾਈ ਹੈ ਔਰ ਮੈਂ ਇਹ ਚਾਹਨਾ ਸਾਰੇ ਸ਼ਹਿਰਾਂ ਨੂੰ ਕਾਂਗਰਸ ਦੇ ਸਾਰੇ ਲੋਕਾਂ ਨੂੰ ਕਿ ਸਾਰੇ ਜਗ੍ਹਾ ਤੇ ਜਿੱਥੇ ਸਰਕਾਰ ਕੰਮ ਨਹੀਂ ਇਹ ਕਰ ਰਹੀ ਉੱਥੇ ਪੀਐਲ ਪਾਓ ਕਿ ਬੇਸਿਕ ਨੀਡ ਹੈ ਸ਼ਹਿਰਾਂ ਦੇ ਵਿੱਚ ਵਾਟਰ ਵਰਕਸ ਤੇ ਸੀਵਰੇਜ ਦਾ ਪਾਣੀ ਜਿਹੜਾ ਹੈ ਸੀਵਰੇਜ ਦਾ ਬੈਕ ਮਾਰ ਰਿਹਾ ਬਹੁਤ ਮਾੜਾ ਹਾਲ ਹੈ ਸੋ ਫਿਰ ਇਹਨਾਂ ਨੇ ਕਿਹਾ ਕਿ ਰਾਜਾ ਬੜੀ ਰਾਜਨੀਤੀ ਕਰਦੇ ਹੈ ਜੱਜ ਸਾਹਿਬ ਨੇ ਕਿਹਾ ਰਾਜਨੀਤੀ ਕਿਉਂ ਨਾ ਕਰਨ ਤੁਸੀਂ ਉੱਥੇ ਸੀਵਰੇਜ ਸਿਸਟਮ ਠੀਕ ਹੈ ਅੱਜ ਉੱਥੇ ਜੀ ਨਿਊਜ਼ ਦੀ ਟੀਮ ਵੀ ਗਈ ਸੀ ਮੈਂ ਇਹ ਚਾਹਨਾ ਕਿ ਤੁਸੀਂ ਸਾਰੇ ਜਾ ਕੇ ਜਾ ਕੇ ਦਿਖਾਓ ਇੱਕ ਇੱਕ ਘਰ ਨੂੰ ਪੁੱਛੋ ਸ਼ਹਿਰ ਚ ਕਿਸੇ ਚ ਚਲੇ ਜਾਓ ਬਹੁਤ ਝਾੜਾ ਮਾੜਾ ਹਾਲ ਜਿਹੜਾ ਸੀਵਰੇਜ ਸਿਸਟਮ ਦਾ ਹੈ ਇਹ ਗੱਲਾਂ ਸਟੇਡੀਅਮ ਦੀਆਂ ਗੱਲਾਂ ਕਰਦੇ ਸਾਨੂੰ ਤਾਂ ਸੀਵਰੇਜ ਦਾ ਪਾਣੀ ਤੁਸੀਂ ਵਿਚਾ ਦਿਓ ਜਿਹੜਾ ਬੈਕ ਮਾਰੀ ਜਾਂਦਾ ਉੱਥੇ ਸਫਾਈ ਕਰ ਦਿਓ ਪੰਸਾਹ ਅਮਰ ਸਰ ਦੇ ਵਿੱਚ ਰੈਜ਼ੀਡੈਂਟ ਡਾਕਟਰ ਦੇ ਨਾਲ ਛੇੜਛਾੜ ਹੋਈ ਹੈ ਕੱਲ ਰਾਤੀ ਔਰ ਪਰਚਾ ਦਿੱਤਾ ਪ੍ਰਿੰਸੀਪਲ ਜਿਹੜੇ ਮੈਡੀਕਲ ਕਾਲਜ ਦੇ ਪ੍ਰਿੰਸੀਪਲ ਹੈ ਉਹਨਾਂ ਨੇ ਕਿਵੇਂ ਦੇਖਦੇ ਹੋ ਸੀਨੀਅਰ ਕੋਲ ਬਤਾ ਤਾਂ ਬਾਅਦ ਦੇਖੋ ਜੀ ਦੇਖੋ ਜੀ ਕਿੰਨੇ ਨੇ ਦੇਖੋ ਮੈਂ ਇਹੋ ਜਿਹੇ ਲੋਕ ਹੁੰਦੇ ਐ ਮਾਰੇ ਹੰਸਰ ਹੁੰਦੇ ਦੇਖੋ ਹਰ ਗੱਲ ਮੈਂ ਇਹ ਨਹੀਂ ਕਹਿੰਦਾ ਵੀ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ ਡੀਜੀ ਦੀ ਜ਼ਿੰਮੇਵਾਰੀ ਹੈ ਕੋਈ ਬੰਦਾ ਹਰਕਤ ਕਰ ਦੇ ਗਲਤ ਹਰਕਤ ਕਰ ਦੇ ਉਰਚ ਕੋਈ ਸਰਕਾਰ ਦਾ ਤੇ ਡੀਜੀ ਦਾ ਵੀ ਇਨਕੁਸੂਰ ਹਾਂ ਹਾਂ ਸਰਕਾਰ ਨੂੰ ਮੌਕੇ ਤੇ ਕੌਗਨੀਡੈਂਸ ਲਾ ਕੇ ਬੰਦੀ ਕਾਰਵਾਈ ਕਰਕੇ ਨਿਚੋੜ ਦੇਣਾ ਚਾਹੀਦਾ ਇਹੋ ਜਿਹੇ ਲੋਕਾਂ ਨੂੰ ਜਿਹੜੇ ਧੀਆ ਪੈਣਾ ਨੂੰ ਇਸ ਤਰ੍ਹਾਂ ਦਾ ਵਰਤੀਲਾ ਕਰਦੇ ਏ ਉਹਨਾਂ ਨੂੰ ਛੱਡਣਾ ਨਹੀਂ ਚਾਹੀਦਾ ਤਾਂ ਜੋ ਅਹਿਸਾਸ ਸਭ ਸਖਾਓ ਕਿ ਦੁਨੀਆ ਯਾਦ ਰੱਖੇ ਵਡੀਖ ਸਾਹਿਬ ਅੱਜ ਮੀਟਿੰਗ ਸੱਦੀ ਹੈ ਤੁਸੀਂ ਕਾਂਗਰਸ ਦੇ ਨੇਤਾਵਾਂ ਨਾਲ ਕੀ ਮੁੱਦਾ ਹੈ